ਹਾਰ ਫੇਰ ਪਾਤੇ, ਫੇਰ ਪਾਤੇ।
ਦੇਖੋ ਜੀ, ਹਾਰ ਪਾਈ ਜਾਂਦੇ ਵੀ ਨੀਟੂ ਛੱਡਣ ਵਾਲੇ ਦੇ।
ਸੋ ਹਾਰ ਪਾਤਾ ਗਿਆ ਜੀ ਨੀਟੂ ਸ਼ਟਰਾਂ ਵਾਲੇ, ਦੇਖ ਸਕਦੇ ਹੋ ਹਾਰ ਤੋਂ ਬਾਅਦ ਵੀ ਜਿੱਤ ਦਾ ਨਿਸ਼ਾਨ ਦਿੱਤਾ ਜਾ ਰਿਹਾ ਜੀ, ਖੁਸ਼ੀ ਮਨਾਈ ਜਾ ਰਹੀ ਹੈ।
ਨੀਟੂ ਭਾਈ ਸਾਡੇ ਮੀਟੂ ਜੀ ਪਿੱਛੇ ਨੂੰ ਆ ਮਾੜਾ, ਪਿੱਛੇ ਨੂੰ ਆ। ਆਪਾਂ ਇਲੈਕਸ਼ਨ ਨਹੀਂ ਲੜਨੇ।
ਨਹੀਂ ਲੜਨੀ ਆ ਭਾਜੀ, ਲੜਨੀ ਆ, ਲੜਨੀ ਆ ਭਾਜੀ, ਇੱਕ ਤੋੜ ਕੇ ਲੜਨੀ ਆ।
ਆ ਲੈ ਹਾਰ ਲੈ ਜਾ। ਨਹੀਂ ਨਹੀਂ
ਨੀਟੂ ਵੱਲੋਂ ਸਿੱਧੀ ਨਾਲ ਇਲੈਕਸ਼ਨ ਹੋਏ ਨੇ।
ਨਹੀਂ ਭਾਜੀ, ਉਹ ਨਹੀਂ
ਦੇਖ ਸਕਦੇ ਹੋ ਕਿਵੇਂ ਪੈ ਗਈ ਨੀਟੂ ਟੋਪੀ ਤੇ ਜੀ।
ਲੜਨੀ ਆ।
ਮੈਂ ਯਾਰ ਇਲੈਕਸ਼ਨ ਨਹੀਂ ਲੜਨੇ ਯਾਰ, ਤੂੰ ਆਪਣਾ ਹਾਰ ਵਾਪਸ ਲੈ ਲੈ ਆਪਣਾ।
ਉਹ ਨਹੀਂ ਭਾਜੀ, ਨਹੀਂ ਐਮਐਲਏ ਦੇ ਇਲੈਕਸ਼ਨ 'ਚ ਖੜਾ ਹੋਣਾ ਵਾ, ਜਲੰਧਰ ਵੈਸਟ
ਨਹੀਂ, ਆਪਾਂ ਤੁਹਾਡੇ ਨਾਲ, ਆਪਾਂ ਤੁਹਾਡੇ ਨਾਲ।
ਨੀਟੂ ਜੀ, ਇੰਨੀ ਹਿੰਮਤ ਦਿਖਾਈ ਹੈ, ਇਲੈਕਸ਼ਨਾਂ 'ਚ ਖੜੇ ਹੋਣਾ ਬੜੀ ਵੱਡੀ ਹਿੰਮਤ ਹੁੰਦੀ ਹੈ, ਪਰ ਅੱਜ ਕਿਵੇਂ ਦੇਖਦੇ ਹੋ ਕਿ ਜਿਹੜਾ ਰਾਜਪੁਰੇ ਵਾਲਾ ਨੰਨਾ ਤੁਸੀਂ ਖਿਲਾ ਰਿਹਾ ਸੀ, ਉਹਦੀ ਜਿਹੜੀ ਪਾਪੂਲੈਰਿਟੀ ਤੁਹਾਡੇ ਤੋਂ ਜ਼ਿਆਦਾ ਹੋ ਗਈ ਹੈ, ਤੁਹਾਨੂੰ ਲੱਗਦਾ
ਤੋਂ ਇਲੈਕਸ਼ਨ ਆ ਰਹੇ ਨੇ ਹੁਣ।
ਸਰ ਮੇਰਾ ਬੰਦ ਮੈਂ ਹੀ ਖੜਾ ਕੀਤਾ ਉਹਨੂੰ ਸਰ।
ਉਹਦਾ ਵੀ ਨੁਕਸਾਨ ਮਿਲਿਆ? ਹਾਂਜੀ, ਤੁਸੀਂ ਕਿਹੜਾ ਕੀਤਾ ਉਹਨੂੰ?
ਸਰ ਪਰ ਲੇਕਿਨ ਆ ਕਿ ਹੁਣ ਜਿਹੜਾ ਕਰਜ਼ਾ ਚੜਿਆ ਬੱਚਿਆਂ ਦਾ ਕਿੱਦਾਂ ਨਾ ਇਨਸਾਫੀ ਹੋਊ।
ਕਿੰਨਾ ਕਰਜ਼ਾ, ਕਿੰਨਾ ਟੋਟਲ?
3.5 ਲੱਖ ਰੁਪਏ।
3.5 ਲੱਖ ਰੁਪਇਆ। ਪਰ
ਆਪਾਂ ਲੜਨਾ ਹੀ ਲੜਨਾ ਆ।
ਲੋਲੂ।
ਆਪਾਂ ਲੜਨੀ ਆ। ਉਹ ਹਾਰ ਜੇ ਨੀਟੂ ਛੱਡਣ ਵਾਲਾ।
ਨੀਟੂ ਭਾਜੀ ਨਹੀਂ।
ਹਾਰ ਜਿੱਤ ਹੁੰਦੀ ਰਹਿੰਦੀ ਆ, ਰਿੰਕੂ ਨਹੀਂ ਹਾਰਿਆ। ਹਾਰ ਦਿਓ ਤੁਸੀਂ ਭਾਜੀ ਦੇ। ਭਾਜੀ ਤਾੜੀ ਮਾਰੋ ਭਾਜੀ ਲਈ, ਭਾਜੀ ਹਾਰ ਕੇ ਵੀ ਜਿੱਤੂਗਾ।
ਓ ਯਾਰ ਪਿੱਛੇ ਲਾਡੀ, ਲਾਡੀ, ਲਾਡੀ ਤੂੰ ਤਾਂ ਹਲੋ ਯਾਰ।
ਭਾਜੀ ਹਾਰ ਕੇ ਵੀ ਜਿੱਤੂਗਾ।
ਤਸਵੀਰਾਂ ਦੇਖ ਸਕਦੇ ਹੋ ਇਸ ਵੇਲੇ VOTING centre ਦੇ ਬਾਹਰ।
ਓ ਯਾਰ ਪਿੱਛੇ ਕਰ ਲੈ ਯਾਰ ਇਹਨੂੰ।
ਤੁਸੀਂ ਇਸ ਵੇਲੇ ਤਸਵੀਰਾਂ ਵੀ ਦੇਖ ਸਕਦੇ ਹੋ।
ਸ਼ਗਨ ਵੀ ਪਾਤਾ ਨੀਟੂ ਸ਼ਟਰ ਵਾਲੇ ਨੇ ਜੀ, ਸਮਰਥਕ ਜੁੜ ਚੁੱਕੇ ਨੇ ਨਾਲ।
ਦੇਖ
ਕੋਈ ਨਹੀਂ, ਸਾਡੇ ਜਿੱਤੇ ਪਾਇਆ ਜਾ ਰਿਹਾ ਜੀ।
ਸਾਡਿਆਂ ਲਈ ਜਿੱਤਿਆ ਭਾਜੀ, ਸਾਡੇ ਲਈ ਜਿੱਤਿਆ ਵਾ।